ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਮੂਨਕ ਕਲਾਂ ਪੇਜ, ਮੈਂ ਹਰਪ੍ਰੀਤ ਸਿੰਘ ਮੂਨਕ ਤੁਹਾਡਾ ਸਵਾਗਤ ਕਰਦਾ। ਅੱਜ ਪਿੰਡ ਮੂਨਕ ਖੁਰਦ ਦੇ ਵਿਖੇ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਜੋ ਸਾਉਣ ਮਹੀਨੇ ਵਿੱਚ ਮਨਾਇਆ ਜਾ ਰਿਹਾ। ਔਰ ਮੂਨਕ ਖੁਰਦ ਦੇ ਜੋ ਮੇਨ ਪ੍ਰਬੰਧਕ ਹੈਗੇ ਸਾਡੇ ਨਾਲ ਮੌਜੂਦ ਹੈ ਸਰਬਜੀਤ ਸਿੰਘ ਮੋਮੀ ਜੀ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਉਹ ਇਸ ਤਿਉਹਾਰ ਬਾਰੇ ਕੀ ਕਹਿਣਾ ਚਾਹੁਣਗੇ।
ਸਭ ਤੋਂ ਪਹਿਲਾਂ ਸਾਰਿਆਂ ਦਾ ਤਿਉਹਾਰ ਜਿਹੜਾ ਪਿੰਡਾਂ ਦੀਆਂ, ਨਗਰਾਂ ਦੀਆਂ ਧੀਆਂ ਭੈਣਾਂ ਵੱਲੋਂ ਰਲ ਮਿਲ ਕੇ ਮਨਾਇਆ ਜਾਂਦਾ, ਉਹਦੇ ਤਹਿਤ ਹੀ ਅੱਜ ਜੋ ਪਿੰਡ ਮੂਨਕ ਖੁਰਦ ਵਿਖੇ ਵੀ ਤੀਆਂ ਦਾ ਤਿਉਹਾਰ ਪਿੰਡ ਦੀਆਂ ਔਰਤਾਂ, ਬੀਬੀਆਂ, ਭੈਣਾਂ, ਚਾਚੀਆਂ, ਤਾਈਆਂ ਸਾਰਿਆਂ ਵੱਲੋਂ ਰਲ ਮਿਲ ਕੇ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ।
ਜਿਹੜਾ ਪਿੰਡ ਦਾ ਤਿਉਹਾਰ ਹੈ, ਪਿੰਡ ਦੀ ਪੰਚਾਇਤ ਵੱਲੋਂ ਆਪਸ ਵਿੱਚ ਰਲ ਮਿਲ ਕੇ ਮਨਾਇਆ।
ਇਹ ਜਿਹੜੇ ਇਸ ਮੁਹੱਲੇ ਦੀਆਂ ਕੁਝ ਬੀਬੀਆਂ ਹੈਗੀਆਂ, ਜਿਨ੍ਹਾਂ ਵੱਲੋਂ ਇਹ ਛੋਟਾ ਜਿਹਾ ਪ੍ਰੋਗਰਾਮ ਆਪਣਾ ਇੰਜੋਏ ਵੀ ਹੋ ਸਕਦਾ ਕਹਿ ਸਕਦੇ ਆ, ਮੇਲ ਮਿਲਾਪ ਵੀ ਕਹਿ ਸਕਦੇ ਆ, ਆਪਸੀ ਪ੍ਰੇਮ ਪਿਆਰ ਵੀ ਕਹਿ ਸਕਦੇ ਆ। ਇਹ ਇਸ ਮੁਹੱਲੇ ਦੀਆਂ ਬੀਬੀਆਂ ਵੱਲੋਂ ਜਿਹੜਾ ਰਲ ਕੇ ਇਹ ਤਿਉਹਾਰ ਮਨਾਇਆ ਜਾ ਰਿਹਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਵੀ ਵਿਸ਼ੇਸ਼ ਤੌਰ ਤੇ ਸਾਡੇ ਇਸ ਨਗਰ 'ਚ ਪਹੁੰਚੇ, ਤੁਹਾਡਾ ਸਾਰਿਆਂ ਦਾ ਧੰਨਵਾਦ ਜੀ, thank you.
ਬਾਕੀ ਆਪਾਂ ਤੁਹਾਨੂੰ ਅੰਦਰ ਜਾ ਕੇ ਜੋ ਲੇਡੀਜ਼ ਪ੍ਰੋਗਰਾਮ ਮਨਾ ਰਹੀ ਹੈਗੀ, ਆਪਣਾ ਫੈਸਟੀਵਲ ਮਨਾ ਰਹੀ ਹੈ ਤੀਜ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਉਹਨਾਂ ਦਾ ਇਸ ਤਿਉਹਾਰ ਬਾਰੇ ਕੀ ਕਹਿਣਾ ਹੈ ਔਰ ਉਹਨਾਂ ਨੂੰ ਕਿੰਨੀ ਕੁ ਖੁਸ਼ੀ ਹੈ ਇਸ ਤਿਉਹਾਰ ਦੀ। ਬਾਕੀ ਆਪਾਂ ਅੰਦਰ ਦਾ ਸਾਰਾ ਹੁਣ ਆਪਾਂ ਪਿੰਡ ਮੂਨਕ ਕਲਾਂ ਵਿੱਚ ਜਿਹੜਾ ਤੀਜ ਦਾ ਤਿਉਹਾਰ ਮਨਾਇਆ ਜਾ ਰਿਹਾ, ਉਹਨਾਂ ਦੇ ਮੇਨ ਪ੍ਰਬੰਧਕ ਬੀਬੀਆਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮਾਤਾ ਜੀ, ਆਪਣਾ ਨਾਮ ਕੀ ਹੈ ਜੀ?
ਕਮਲਜੀਤ ਕੌਰ ਜੀ।
ਸਾਨੂੰ ਇਸ ਤਿਉਹਾਰ ਬਾਰੇ ਥੋੜੀ ਜਿਹੀ ਜਾਣਕਾਰੀ ਦਿਓ ਜੀ।
ਇਹ ਰਲ ਮਿਲ ਕੇ ਬੀਬੀਆਂ ਨਾਲ ਇਹ ਤੀਆਂ ਦਾ ਤਿਉਹਾਰ ਮਨਾਇਆ ਹੈ, ਬੜੀ ਖੁਸ਼ੀ ਨਾਲ ਮਗਾ- ਮਨਾਇਆ ਹੈਗਾ। ਇਹ ਸਾਰੀਆਂ ਬੀਬੀਆਂ ਇਕੱਠੀਆਂ ਹੋ ਕੇ ਅਸੀਂ ਵਿਹੜੇ ਦੀਆਂ ਨੇ ਤੇ ਰਲ ਮਿਲ ਕੇ ਸਾਰੀਆਂ ਨੇ ਸਾਂਝ ਨਾਲ ਕੀਤਾ ਹੈ ਕੰਮ ਜੀ।
ਸਤਿ ਸ਼੍ਰੀ ਅਕਾਲ ਜੀ। ਤੀਆਂ ਦੇ ਤਿਉਹਾਰ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਹਰ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਇਹ ਦਿਨ ਆਏ।
ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜੀ, ਇਸ ਤਿਉਹਾਰ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਤਿਉਹਾਰ ਬਾਰੇ ਕਹਿਣਾ ਚਾਹੁੰਦੇ ਪਏ, ਬੀਬੀਆਂ ਦਾ ਤਿਉਹਾਰ ਹੈ, ਤੀਆਂ ਦਾ ਤਿਉਹਾਰ ਹੈ। ਇਹ ਸਾਉਣ ਮਹੀਨੇ ਵਿੱਚ ਮਨਾਇਆ ਜਾਂਦਾ ਆ। ਇਹ ਬੀਬੀਆਂ ਇਸ ਮਹੀਨੇ ਤੀਆਂ ਜਿਹੜੀਆਂ ਵਿਆਹੀਆਂ ਜਾਂਦੀਆਂ, ਉਹ ਆਪੋ ਆਪਣੇ ਸਹੁਰਿਆਂ ਦੇ ਵਿੱਚੋਂ ਆਪਣੇ ਮਾਪਿਆਂ ਦੇ ਘਰੀਂ ਆਉਂਦੀਆਂ ਆ ਤਾਂ ਉਹ ਤੀਆਂ ਦਾ ਤਿਉਹਾਰ ਮਨਾਉਂਦੇ।
ਠੀਕ ਹੈ ਜੀ, ਬਹੁਤ ਬਹੁਤ ਇਹ ਤਿਉਹਾਰ ਨੂੰ ਮਨਾਇਆ ਜਾ ਰਿਹਾ। ਉਹ ਸਾਡੇ ਵੱਲੋਂ, ਉਹ ਸਾਡੇ ਮੂਨਕ ਕਲਾਂ ਚੈਨਲ ਦੀ ਸਾਰੀ ਟੀਮ ਵੱਲੋਂ ਸਾਰੀਆਂ ਬੀਬੀਆਂ ਨੂੰ ਸਾਉਣ ਮਹੀਨੇ ਦੀਆਂ ਤੇ ਤੀਆਂ ਦੇ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਧੰਨਵਾਦ।